Hello and welcome, ਮੈਂ ਹਾਂ ਭਵਨੀਤ ਕੌਸ਼ਲ, ਤੁਸੀਂ ਵੇਖ ਰਹੇ ਹੋ A B P Sanjha ਤੇ ਅੱਜ ਇੱਕ ਐਸਾ ਬੰਦਾ ਮੇਰੇ ਕਾਬੂ ਆਇਆ ਹੈ ਜਿਹੜਾ ਕਾਫੀ ਟਾਈਮ ਤੋਂ ਕਾਬੂ ਆ ਹੀ ਨਹੀਂ ਰਿਹਾ। ਬਾਈ ਪੰਜਾਬ ਆਉਂਦਾ ਹੈ, ਮਿਲਦਾ ਨਹੀਂ, ਮੇਰੇ ਘਰ ਦੇ ਕੋਲੋਂ ਚਲਾ ਜਾਂਦਾ ਹੈ, ਮਿਲਦਾ ਨਹੀਂ ਹੈ, ਲਾਰੇ ਐਡੇ ਲਾਂਦਾ ਹੈ, ਮਿਲਦਾ ਨਹੀਂ, ਤੇ ਹੁਣ ਖਤਰਿਆਂ ਨਾਲ ਖੇਡਣ ਜਾ ਰਿਹਾ ਹੈ। ਹੁਣ ਮੈਂ ਕਹਿੰਦਾ ਖਤਰੇ ਐਸੇ ਆਉਣ ਵਾਲੇ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿ ਕੀ ਕੁਝ ਕਰੀਏ। Abhishek, welcome to A B P, ਕੀ ਹਾਲ ਚਾਲ?
ਵਧੀਆ ਵਧੀਆ ਸਰ। ਪਹਿਲੀ ਗੱਲ ਤਾਂ ਮੈਂ ਕੋਈ ਲਾਰੇ ਨਹੀਂ ਲਾਉਂਦਾ, ਤੁਸੀਂ ਲੇਟ ਆਏ, ਨਾਟ my fault. ਦੂਜਾ ਮੈਂ ਘਰੇ ਆਨਾ, ਮੈਂ ਸੱਚੀ ਇੱਕੋ ਇੱਕੋ ਰਾਤ ਰੁਕਦਾ ਤੇ ਮੈਂ ਅਗਲੇ ਦਿਨ ਨਿਕਲ ਜਾਂਦਾ। ਹੁਣ ਮੈਂ ਘਰਦਿਆਂ ਨੂੰ ਬੰਬੇ ਬੁਲਾਉਂਦਾ ਕਿ ਤੁਸੀਂ ਆ ਜਾਓ, ਕਿ ਮੈਂ ਉੱਥੇ ਜਾਂਦਾ ਨਾ ਫਿਰ ਹੋ ਜਾਂਦਾ ਥੋੜਾ ਜਿਹਾ।
ਜਿੱਦਾਂ ਕਿੱਦਾਂ ਮੁੰਡਾ ਜਿੱਦਾਂ ਕਿੱਦਾਂ ਮੁੰਡਾ ਸਟਾਰ ਹੋ ਗਿਆ ਨਾ, ਮੁੰਡੇ ਕੋਲ ਟਾਈਮ ਥੋੜਾ ਘੱਟ ਹੈਗਾ ਆ।
ਨਹੀਂ, ਟਾਈਮ ਘੱਟ ਨਹੀਂ, ਬਟ ਹਾਂ ਥੋੜਾ ਜਿਹਾ ਮਤਲਬ ਜੈ ਮਾਤਾ ਦੀ ਵਧੀਆ ਬਿਜ਼ੀ ਚੱਲ ਰਿਹਾ ਮੈਂ, ਠੀਕ ਹੈ, ਅੱਛਾ।
ਬਿਲਕੁਲ ਬਿਲਕੁਲ ਅਭਿਸ਼ੇਕ, ਲਾਈਕ ਲਾਈਫ ਉਸ ਤੋਂ ਬਾਅਦ ਕਿਤੇ ਨਾ ਕਿਤੇ ਹੈ ਨਾ ਚੇਂਜ ਹੋਈ ਆ, ਤੇ ਜਦ ਅਸੀਂ ਦੇਖਦੇ ਆ ਨਾ, ਲੈ ਮੈਨੂੰ ਹਜੇ ਵੀ ਯਾਦ ਆ ਜਦ ਮੈਂ ਆਪਣੀ ਟੀਮ ਭੇਜੀ ਸੀ, ਜਦ ਤੁਹਾਡਾ welcome ਹੋਇਆ ਸੀ ਚੰਡੀਗੜ੍ਹ ਦੇ ਵਿੱਚ, ਉਸ ਤੋਂ ਲੈ ਕੇ ਹੁਣ ਤੱਕ ਲੱਗਦਾ ਕਿ ਕਿਤੇ ਨਾ ਕਿਤੇ ਸੁਪਨੇ ਸੱਚ ਹੋ ਗਏ।
ਸਰ ਸੁਪਨੇ ਤਾਂ ਮੈਂ ਬਹੁਤ ਵੱਡੇ ਦੇਖੇ ਹੋਏ ਬਚਪਨ ਤੋਂ ਹੀ, ਤੇ ਜਦ ਤੱਕ ਉਹ ਪੂਰੇ ਨਹੀਂ ਹੁੰਦੇ ਮੈਂ ਰੁਕਦਾ ਨਹੀਂ, ਉਹ ਮੈਂ ਪੂਰੇ ਕਰਕੇ ਰਹਿਣਾ।
ਹੂੰ ਹੂੰ
ਤੇ ਇਹ 'ਚ ਮੈਂ ਬਹੁਤ ਖੁਸ਼ ਹਾਂ, but I am not satisfied.
ਹੂੰ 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 ਕਿਆ ਬਾਤ ਹੈ।
ਮੈਂ ਹਲੇ ਬਹੁਤ ਅੱਗੇ ਜਾਣਾ।
ਅਸੀਂ ਉਮੀਦ ਕਰਾਂਗੇ ਕਿ ਇਹ ਵਾਲਾ ਜਿਹੜਾ ਤੁਹਾਡੇ ਸੁਪਨਿਆਂ ਦਾ ਸਫ਼ਰ ਹੈ ਹਮੇਸ਼ਾ ਅੱਗੇ ਵੱਧਦਾ ਰਹੇ ਤੇ ਸਾਡੇ ਨਾਲ ਗੱਲਾਂ ਕਰਦੇ ਰਹੋ ਤੁਸੀਂ। ਬਟ ਜਦ ਮੈਂ ਅੱਜ ਇਸ ਵਾਰ ਨਾਂ ਪੜਿਆ ਕਿ ਖਤਰੋਂ ਕੇ ਵਿੱਚ ਆਉਣ ਵਾਲਾ ਹੈ ਅਭਿਸ਼ੇਕ, ਤੇ ਮੈਨੂੰ ਦੱਸੋ ਯਾਰ, ਲਾਈਕ ਕਿੰਨੀ ਕੁ ਐਕਸਾਈਟਮੈਂਟ ਹੈ?
ਹਮੇਸ਼ਾ ਸਰ, ਹਮੇਸ਼ਾ।
ਵੈਸੇ ਸ਼ੋਅ ਨੂੰ ਫੋਲੋ ਕਰਦੇ ਹੋ? ਕਿਉਂਕਿ ਆਪਾਂ ਨਾ ਮੈਨੂੰ ਲੱਗਦਾ ਬਚਪਨ ਤੋਂ ਇਹੋ ਜਿਹੇ ਸਟੰਟਸ ਵਾਲੇ ਸ਼ੋਅ ਦੇਖਦੇ ਹੁੰਦੇ ਸੀਗੇ, ਹੈ ਨਾ?
ਜੀ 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 ਮੈਂ ਤੇ ਮੇਰੀ ਸਿਸਟਰ ਬਹਿ ਕੇ ਦੇਖਦੇ ਹੁੰਦੇ ਸੀਗੇ ਪਹਿਲਾਂ। ਮਤਲਬ ਪਹਿਲਾਂ ਤਾਂ ਇੰਨਾ ਖਤਰਾ ਨਹੀਂ ਸੀ ਹੁੰਦਾ, ਇਸ ਹੁਣ ਤਾਂ ਨੈਕਸਟ ਲੈਵਲ ਹੀ ਖਤਰੇ ਹੋ ਚੁੱਕੇ ਆ। ਪਹਿਲਾਂ ਤਾਂ ਚਲੋ ਨਾਰਮਲ ਕੀੜੇ ਮਕੌੜੇ ਹੁੰਦੇ ਸੀ, ਹਨਾ, ਮੂੰਹ ਚੋਂ ਕੱਢ ਕੇ ਰੱਖਣੇ ਹੁੰਦੇ ਸੀ। ਹੁਣ ਤਾਂ ਪਤਾ ਨਹੀਂ ਕਿੱਥੇ ਕਿੱਥੇ ਚੜਾ ਦਿੰਦੇ ਨੇ ਜਾਂ ਪਤਾ ਨਹੀਂ, ਮਤਲਬ ਬਹੁਤ ਇਸ ਵਾਰ ਔਖਾ ਹੋ ਗਿਆ। ਸਵਿਮਿੰਗ ਪੂਲ ਵਗੈਰਾ, ਪਾਣੀ ਵਗੈਰਾ, ਸਵਿਮਿੰਗ ਨਹੀਂ ਆਉਂਦੀ ਮੈਨੂੰ, ਕਲੌਸਟ੍ਰੋਫੋਬੀਆ ਹੈ, ਮਤਲਬ ਬਹੁਤ ਚੀਜ਼ਾਂ ਜਿਹੜੀਆਂ ਮੈਂ ਓਵਰਕਮ ਕਰਨੀਆਂ ਤਾਂ ਹੀ, ਮਤਲਬ this show is all about ਕਿ ਤੁਸੀਂ ਆਪਣੇ ਫੀਅਰ ਨੂੰ ਓਵਰਕਮ ਕਰ ਸਕਦੇ ਹੋ।
ਹੂੰ ਹੂੰ
ਤੇ ਆਈ ਥਿੰਕ ਐਨੀ ਵਧੀਆ ਓਪਰਚੁਨਿਟੀ ਮੈਨੂੰ ਕਿਤੇ ਨਹੀਂ ਮਿਲੂਗੀ, ਇੰਨੀ ਵਧੀਆ ਟੀਮ ਮੈਨੂੰ ਕਿਤੇ ਨਹੀਂ ਮਿਲੂਗੀ, ਰੋਹਿਤ ਸਰ ਨਹੀਂ ਮਿਲਣਗੇ ਜਿਹੜੇ ਮੈਨੂੰ ਬੂਸਟ ਕਰਨਗੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਰਕੇ ਮਤਲਬ ਮੇਰਾ ਮੇਨ ਰੀਜ਼ਨ ਇਹੀ ਸੀ ਕਿ ਮੈਂ ਆਪਣੇ ਜਿਹੜੇ ਫੀਅਰ ਹੈ ਕਲੌਸਟ੍ਰੋਫੋਬੀਆ ਉਹਨੂੰ ਦੂਰ ਕਰਾਂ। ਤੇ ਤੇ ਮੈਂ ਜਿਹਨੂੰ ਵੀ ਮਿਲਿਆ, ਜਿਵੇਂ ਰਵੀ ਸਰ ਹੋ ਗਏ, ਰਵੀ ਦੂਬੇ ਸਰ, ਉਹਨਾਂ ਨੇ ਵੀ, ਉਹਨਾਂ ਮੇਰੇ ਜਿਮ ਜਾਂਦੇ ਆ, ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਸਰ ਕਰਨਾ ਚਾਹੀਏ, कहते one of the best best experience है, तू ऐसा एक्सपीरियंस पैसे दे के भी नहीं ले सकता है, तो तुझे जाना चाहिए, मजा आएगा।
ਹੂੰ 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 ਹੂੰ, ਹੂੰ। ਜੀ ਬਿਲਕੁਲ। ਹੂੰ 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 ਕਿਆ ਬਾਤ ਹੈ।
ਕਰਨ ਵਾਹੀ ਸਰ ਨੂੰ ਮੈਂ ਮਿਲਿਆ, ਉਹਨਾਂ ਨੇ ਕਿਹਾ ਕਿ ਮੈਨੂੰ ਡੌਗ ਫੋਬੀਆ ਸੀਗਾ ਤੇ ਅੱਜ ਮੇਰੇ ਘਰੇ ਦੋ ਦੋ ਡੌਗਸ ਹੈ, ਕਿਉਂਕਿ ਮੈਂ ਖਤਰੋਂ ਚ ਮੈਨੂੰ ਡੌਗਸ ਨਾਲ ਪਿਆਰ ਹੋ ਗਿਆ ਸੀ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ।
ਤੇ ਤੇ ਮਤਲਬ ਡਿਫਰੈਂਟ ਸ਼ੋਅ ਹੈ, ਮਤਲਬ ਹਰ ਇਨਸਾਨ ਨੂੰ ਕਰਨਾ ਚਾਹੀਦਾ I think, ਮਤਲਬ ਹਰ ਇਨਸਾਨ ਇਨ ਦਾ ਸੈਂਸ ਕਿ
ਔਰ ਵੈਸੇ ਵੀ ਵੈ- ਔਰ ਵੈਸੇ ਵੀ ਅਭਿਸ਼ੇਕ ਨੂੰ ਜ਼ਿੰਦਗੀ 'ਚ ਵੀ ਖਤਰਿਆਂ 'ਚ ਖੇ- ਖਤਰਿਆਂ ਨਾਲ ਖੇਡਣ ਦਾ ਸ਼ੌਂਕ ਆ।
ਮੈਨੂੰ ਸ਼ੌਂਕ ਨਹੀਂ ਹੈਗਾ, ਪਰ ਖਤਰੇ ਖੁਦ ਆ ਜਾਂਦੇ ਆ।
ਸਮਝਦਾਰ ਕੋ ਇਸ਼ਾਰਾ ਕਾਫੀ ਹੈ।
ਜੀ ਨਹੀਂ, ਬਟ ਠੀਕ ਹੈ, ਪਤਾ ਕਿਆ ਹੈ, ਮੈਂ ਜੀ ਮੈਂ ਇੱਕ ਚੀਜ਼ ਮੇਰੇ ਮੰਮੀ ਨੇ ਕਹੀ ਸੀ ਕਿ ਮੰਮੀ ਪਾਪਾ ਦੋਨੇ ਕਹਿੰਦੇ ਕਿ ਹਰ ਇਨਸਾਨ ਨੂੰ ਨਾ ਇਕੁਅਲ ਦੁੱਖ ਦਿੱਤੇ ਹੋਏ ਆ ਭਗਵਾਨ ਨੇ, ਕਿ ਤੈਨੂੰ ਵੀ ਇੰਨੇ ਦੁੱਖ ਮਿਲਣੇ, ਤੈਨੂੰ ਵੀ।
ਵੈਸੇ ਲਾਈਕ ਅਭਿਸ਼ੇਕ ਲਾਈਫ ਨਾ ਹਮ, ਹਾਂ ਹਮ,
ਜੇ ਤੈਨੂੰ ਪਹਿਲਾਂ ਦੁੱਖ ਆ ਗਏ ਨਾ, ਮਤਲਬ ਤੇਰੇ ਆਉਣ ਵਾਲਾ ਟਾਈਮ ਬਹੁਤ ਬੈਟਰ ਹੋਣਾ। ਜੇ ਤੈਨੂੰ ਪਹਿਲਾਂ ਦੁੱਖ ਨਹੀਂ ਆਏ ਤਾਂ ਤੇਰਾ ਆਉਣ ਥੋੜਾ ਵਿੱਚ ਦਾ ਵਾਲਾ ਗੈਪ ਜਿਹੜਾ ਹੋਊਗਾ, ਉਹ 'ਚ ਤੈਨੂੰ ਥੋੜਾ ਦੁਖੀ ਹੋਣਾ ਪੈਣਾ।
ਬਿਲਕੁਲ ਬਿਲਕੁਲ
ਤਾਂ ਮੇਰਾ ਦੁੱਖ ਵਾਲਾ I think ਪੋਰਸ਼ਨ ਨਿਕਲ ਗਿਆ।
ਹੂੰ ਹੂੰ ਹੂੰ
I think ਹੁਣ ਜੈ ਮਾਤਾ ਦੀ ਅੱਛੀ ਚੀਜ਼ਾਂ ਆਉਣ ਵਾਲੀਆਂ ਤੇ ਅੱਛਾ ਮੈਂ ਕੰਮ ਕਰ ਰਿਹਾ।
ਹੂੰ ਹੂੰ ਬਿਲਕੁਲ ਹੂੰ
ਤੇ ਇੱਕ ਕਰਾਊਡ ਆਰਟਿਸਟ ਤੋਂ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਰੇ ਪਹੁੰਚ ਗਿਆ, ਖਤਰੋਂ ਕੇ ਖਿਲਾੜੀ ਕਰ ਰਿਹਾ, ਬਿਗ ਬੌਸ ਦਾ ਰਨਰ ਅਪ ਮੈਂ, ਤਾਂ ਮੈਂ ਬਹੁਤ ਸੱਚੀ ਬਹੁਤ ਜ਼ਿਆਦਾ ਗ੍ਰੇਟਫੁਲ ਹਾਂ।
ਬਿਲਕੁਲ
ਮੇਰੇ ਸੱਚੀ ਬੋਲਦੇ ਵੀ ਗੂਜ਼ਬੰਪਸ ਆ ਗਏ।
ਬਿਲਕੁਲ ਬਿਲਕੁਲ। ਤੇ ਮੈਨੂੰ ਮੈਨੂੰ ਪਤਾ ਲੱਗਿਆ ਕਿ ਆਂਟੀ ਥੋੜਾ ਇਸ ਇਸ ਸ਼ੋਅ ਤੋਂ ਜਦ ਤੋਂ ਜਦ ਤੋਂ ਤੁਹਾਨੂੰ ਮਿਲਿਆ ਥੋੜੇ ਜਿਹੇ ਪਰੇਸ਼ਾਨ ਨੇ, ਕਹਿੰਦੇ ਹੁਣ ਮੁੰਡਾ ਬਾਹਰ ਜਾਊਗਾ, ਉੱਥੇ ਹੋਰ ਕਿਤੇ ਗੋਰੀ ਨਾ ਫਸਾ ਕੇ ਲਿਆਵੇ।
ਦੇਖੋ, ਮੈਂ ਸੁਣਿਆ ਤਾਂ ਹੈ ਰੋਮੇਨੀਅਨ ਕੁੜੀਆਂ ਬਹੁਤ ਘੈਂਟ ਹੁੰਦੀਆਂ ਤੇ ਹਾਂ, ਥੋੜਾ ਜਿਹਾ ਮੈਂ ਟਰਾਈ ਕਰੂੰਗਾ ਇੱਧਰ ਉੱਧਰ।
ਹੈ ਨਾ? ਹੈ ਨਾ, ਨਾ ਕਰਿਓ ਯਾਰ ਆਂਟੀ ਨੂੰ, ਹੋਰ ਕੁਝ ਨਹੀਂ ਹੁੰਦਾ, ਆਂਟੀ ਪਰੇਸ਼ਾਨ ਹੋ ਜਾਂਦੇ ਨੇ। ਮੈਨੂੰ ਹਮੇਸ਼ਾ ਹੁੰਦਾ ਮੈਂ ਕਿ ਆਂ- ਆਂਟੀ ਨੂੰ ਸਭ ਤੋਂ ਪਹਿਲਾਂ ਹੁੰਦਾ ਨਹੀਂ ਇੱਧਰ ਉੱਧਰ ਕੁੜੀ ਨਾ ਫਸਾ ਕੇ ਲਿਆਵੇ ਬਸ ਇਹ।
ਦੇਖੋ, ਮੇਰੇ ਮੰਮੀ ਮੇਰੇ ਮੰਮੀ ਪਾਪਾ ਨੂੰ ਇੱਕ ਚੀਜ਼ ਪਤਾ ਹੈ ਕਿ ਸਾਨੂੰ ਬਹੁਤ ਪਿਆਰ ਕਰਦਾ, ਸਾਨੂੰ ਦੁਖੀ ਨਹੀਂ ਕਰੂਗਾ।
ਹੂੰ
ਤਾਂ ਮੇਰਾ ਕੋਈ ਵੀ ਡਿਸੀਜਨ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਮੇਰੀ ਫੈਮਿਲੀ ਦੁਖੀ ਹੋਊਗੀ।
ਹਾਂ
ਫੈਮਿਲੀ ਪ੍ਰਾਇੋਰਟੀ ਜਾਂਦੀ ਹੈ, ਫੈਮਿਲੀ ਕਮਸ ਫਰਸਟ।
ਹੂੰ
ਤੇ ਮੈਂ ਅਰੇਂਜ ਮੈਰਿਜ ਹੀ ਕਰਨੀ ਹੈ ਮੰਮੀ ਪਾਪਾ ਦੀ ਮਰਜ਼ੀ ਨਾਲ, ਤੇ ਕੋਈ ਲਵ ਲੁਵ ਤਾਂ ਵੈਸੇ ਵੀ ਨਹੀਂ ਹੋਣਾ ਹੁਣ।
ਹੂੰ ਹੂੰ ਹੋਲੇ ਜਿਹੜੇ ਹੋਣੇ ਸੀਗੇ। ਤੇ ਨਾ ਅਭਿਸ਼ੇਕ, ਲਾਈਕ ਜਦ ਇਸ ਸ਼ੋਅ ਦੀ ਗੱਲ ਆਉਂਦੀ ਹੈ ਨਾ, ਤਾਂ ਹਰੇਕ ਨੂੰ ਨਾ ਇੱਕ ਫੋਬੀਆ ਤੁਹਾਡਾ ਹੈਗਾ, ਤੁਸੀਂ ਕਲੌਸਟ੍ਰੋਫੋਬਿਕ ਹੈਗੇ ਹੋ, ਲੇਕਿਨ ਫਿਰ ਵੀ ਨਾ ਬਹੁਤ ਸਾਰੀ ਚੀਜ਼ਾਂ ਨੂੰ ਦੇਖ ਕੇ ਨਾ ਡਰ ਲੱਗਣ ਲੱਗ ਜਾਂਦਾ ਹੈ, ਯਾਰ ਇਹ ਕਰਨਾ ਪਿਆ ਤਾਂ ਇਹ ਹੈ। ਲੇਕਿਨ ਕਈ ਚੀਜ਼ਾਂ ਨੂੰ ਦੇਖ ਕੇ ਐਕਸਾਈਟਮੈਂਟ ਵੀ ਹੈਗੀ, ਯਾਰ ਆਹ ਜ਼ਰੂਰ ਕਰਵਾਉਣ ਇਸ ਵਾਰ। ਤੁਹਾਡੀ ਐਕਸਾਈਟਮੈਂਟ ਕਿਹੜੀ ਚੀਜ਼ ਨੂੰ ਲੈ ਕੇ ਹੈ ਕਿ ਆਹ ਤਾਂ ਕਰਾ ਹੀ ਲਿਓ?
ਕਾਰ ਵਾਲਾ ਸਟੰਟ ਨਹੀਂ ਹੁੰਦਾ ਉਹ ਜਿਹੜਾ ਟਰੱਕ ਤੇ ਚੜਾ ਕੇ ਫਿਰ ਉਹਨੂੰ ਉਤਾਰਦੇ ਆ ਹਨਾ, ਉਹ ਰੈਂਪ ਜਿਹੇ ਤੇ ਚੜਾ ਕੇ ਤੇ ਬਲਾਸਟ ਹੁੰਦਾ ਪਿੱਛੋਂ, ਮਤਲਬ ਹੀਰੋਇਕ ਸਟੰਟ ਜਿਹੜਾ ਹੁੰਦਾ, ਉਹ ਕਰਨ ਉਹ ਕਰਨ ਦਾ ਬੜਾ ਦਿਲ ਕਰ ਰਿਹਾ।
ਹਾਂ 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 ਹੂੰ
ਪਲੱਸ ਹਾਈਟ ਦਾ ਇੰਨਾ ਫੋਬੀਆ ਨਹੀਂ ਹੈਗਾ, ਬਟ ਐਵੇਂ ਡਰ ਨਹੀਂ ਹੈਗਾ ਕਿ, ਪਰ ਹਾਈਟ ਵਾਲੇ ਸਟੰਟਸ ਵੀ ਮੈਂ I think easily easily ਨਹੀਂ, ਮਤਲਬ ਮੈਂ ਕਰ ਸਕਦਾ।
ਅੱਛਾ।
ਪਲੱਸ ਉਹ ਵਾਲਾ ਸਟੰਟ ਵੀ ਮੈਨੂੰ ਥੋੜਾ ਉਹ ਕਹਿਣ ਲੱਗਾ ਜੀ, ਜੋ ਜੰਗਲੀ ਕੁੱਤੇ ਨਹੀਂ ਭੱਜਦੇ ਪਿੱਛੇ ਤੇ ਵੱਢਦੇ ਆ ਤੇ ਆਪਾਂ ਭੱਜਣਾ ਹੁੰਦਾ,
ਹੂੰ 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 ਹੂੰ
ਉਹ ਵਾਲਾ ਵੀ ਮੈਨੂੰ ਥੋੜਾ ਘੈਂਟ ਲੱਗਦਾ।
ਕੀ ਬਾਤ ਹੈ। ਤੇ ਹੁਣ ਲਾਈਕ ਫਿਕਸ਼ਨ ਤੋਂ
ਤੇ ਕਹਿ ਰਹੇ ਹੋਗੇ ਸਾਰੇ ਸਾਰੇ ਤਾਂ ਡਰ ਡਰ ਜਿਹੇ ਵਾਲੇ ਨੇ, ਇਹਨੂੰ ਕੀ ਵਧੀਆ ਲੱਗੀ ਜਾਂਦਾ।
<laughs> ਲਾਈਕ ਕਹਿੰਦੇ ਨਹੀਂ ਹੈ, ਕਹਿੰਦੇ ਐਕਸਾਈਟਮੈਂਟ ਲੱਗ ਜੀ ਹੁੰਦੀ ਹੈ। ਬਟ ਬਟ ਕਦੇ ਕ- ਬਚਪਨ 'ਚ ਐਸਾ ਕੁਝ ਹੋਇਆ ਕਿ ਜਿਹੜਾ ਤੁਹਾਨੂੰ ਲੱਗਦਾ ਕਿ ਉਹ ਖਤਰੋਂ ਕੇ ਸਟੰਟ ਵਰਗਾ ਸੀਗਾ? ਕਦੇ ਲਾਈਫ 'ਚ ਕੁਝ ਐਸਾ ਹੋਇਆ?
ਮੈਂ ਪਹਿਲਾਂ ਬਾਈਕ ਸਟੰਟਸ ਕਰਦਾ ਸੀ ਤੇ ਬਾਈਕ ਸਟੰਟ 'ਚ ਹੀ ਮੇਰੇ ਹੱਥ ਦੀ ਮੇਰੇ ਹੱਥ 'ਚ ਇੰਜਰੀ ਹੈ ਬੇਸਿਕਲੀ, ਤੇ ਮੇਰੇ 'ਚ ਹੋਲਡਿੰਗ ਪਾਵਰ ਘੱਟ ਹੈ।
ਹੂੰ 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 ਅੱਛਾ।
ਜਿਵੇਂ ਮੈਂ ਪੁਲ ਅਪਸ ਨਹੀਂ ਕਰ ਸਕਦਾ ਕਿਉਂਕਿ ਮੇਰੇ 'ਚ ਹੋਲਡਿੰਗ ਪਾਵਰ ਨਹੀਂ ਹੈਗੀ।
ਅੱਛਾ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਛੱਡਤੀ ਸੀ ਸਟੰਟ ਕਰਨਾ। ਮੈਂ ਕਿਹਾ ਯਾਰ ਇਹ ਤਾਂ ਉਸ ਟਾਈਮ ਨਾ ਕੁਝ ਸਟੰਟ ਮੇਨੀਆ ਕੋਈ ਸ਼ੋਅ ਆਉਂਦਾ ਹੁੰਦਾ ਸੀ, ਮੈਂ ਉਹ 'ਚ ਪਾਰਟਿਸਿਪੇਟ ਕਰਨ ਲਈ ਪ੍ਰਿਪੇਅਰ ਕਰਦਾ ਸੀ ਤੇ ਮੈਂ ਬਹੁਤ ਗੰਦਾ ਗਿਰਿਆ ਸੀ ਤੇ ਮੇਰਾ ਆਹ ਸਾਰਾ ਹੱਥ ਹੋ ਗਿਆ ਸੀ ਤੇ ਹੁਣ ਵੀ ਮੇਰੇ ਹੱਥ 'ਚ ਪਕੜ ਨਹੀਂ ਹੈਗੀ, ਮਤਲਬ ਹੋਲਡਿੰਗ ਪਾਵਰ ਬਹੁਤ ਵੀਕ ਹੈ ਮੇਰੇ right hand ਦੀ।
ਹੂੰ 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 ਅੱਛਾ। ਓਕੇ ਓਕੇ, ਨਾਈਸ। ਚਲੋ ਕੋਈ ਨਹੀਂ, ਇਹ ਵੀ ਮੈਨੂੰ ਲੱਗਦਾ ਓਵਰ ਇਹ ਵੀ ਓਵਰਕਮ ਹੋ ਜਾਊਗਾ ਕਿਤੇ ਨਾ ਕਿਤੇ, ਕਹਿੰਦੇ ਨੇ ਸਮੇਂ ਦੇ।
ਮਤਲਬ ਆ ਵੀ ਇੱਕ ਇੱਕ ਇਹ ਓਵਰਕਮ ਨਹੀਂ ਹੈ ਕਿਉਂਕਿ ਇਹ ਇੰਜਰੀ ਹੈ ਨਾ ਸਰ, ਇਹ ਮਤਲਬ ਇਹ ਤਾਂ ਓਵਰਕਮ ਹੋ ਹੀ ਨਹੀਂ ਸਕਦੀ ਨਾ।
ਅੱਛਾ।
ਇਹ 'ਚ
ਅੱਛਾ, ਇਹਦਾ ਕੋਈ ਇਲਾਜ ਨਹੀਂ ਹੈ?
ਇਹਦਾ ਇਲਾਜ ਨਹੀਂ ਹੈਗਾ, ਖਤਰੋਂ ਚ ਇਲਾਜ ਨਹੀਂ ਹੈਗਾ, ਬਾਹਰ ਆ ਕੇ ਇਲਾਜ ਹੈਗਾ, ਬਟ ਮੈਨੂੰ ਟਾਈਮ ਦੇਣਾ ਪੈਣਾ ਉਹਦੇ ਲਈ, ਉਹ ਟਾਈਮ ਹੱਲੇ ਹੱਲੇ ਨਹੀਂ ਦੇ ਸਕਦਾ ਮੈਂ, ਹਲੇ ਥੋੜਾ ਜਿਹਾ ਕੰਮ ਕਰ ਲਾਂ।
ਹੂੰ ਹੂੰ ਤੇ ਲਾਈਕ ਇਸ ਸ਼ੋਅ ਦੇ ਵਿੱਚ ਵੀ ਨਾ ਬੌਂਡਿੰਗਸ ਹੋ ਜਾਂਦੀਆਂ ਨੇ, ਅਕਸਰ ਅਸੀਂ ਦੇਖਿਆ ਹੈ ਕਿ ਹਾਂ ਯਾਰ ਕਿਸੇ ਨਾਲ ਬੌਂਡਿੰਗ ਹੈ। ਤੁਹਾਨੂੰ ਕੀ ਲੱਗਦਾ ਕਿਹਦੇ ਨਾਲ ਜ਼ਿਆਦਾ ਅੱਛਾ ਬੌਂਡ ਬਣ ਸਕਦਾ ਆ ਤੇ ਕਿਹਦੇ ਨਾਲ ਬਹੁਤ ਜ਼ਿਆਦਾ ਕੰਪੀਟੀਸ਼ਨ ਹੋਣ ਵਾਲਾ ਤੁਹਾਡਾ?
ਮੇਰਾ ਸ਼ਾਲੀਨ ਵੀਰੇ ਨਾਲ ਬਹੁਤ ਵਧੀਆ ਬੌਂਡ ਰਹੂਗਾ। ਸ਼ਾਲੀਨ ਵੀਰਾ ਆ ਰਿਹਾ ਤੇ ਉਹਨਾਂ ਨਾਲ ਮੈਂ ਬੇਕਾਬੂ ਕੀਤਾ ਹੋਇਆ ਤੇ ਮੈਂ ਬਹੁਤ ਐਕਸਾਈਟਿਡ ਹਾਂ, ਚਲੋ ਉਹਨਾਂ ਨਾਲ ਬੌਂਡ ਰਹੂਗਾ।
ਅੱਛਾ। ਹੂੰ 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 ਜੀ ਜੀ।
ਤੇ ਕੰਪੀਟੀਸ਼ਨ ਸਰ ਸਾਰੇ ਹੀ ਹੈ, ਸੱਚੀ ਗੱਲ ਦੱਸਾਂ, ਮਤਲਬ ਸਾਰੇ ਟਫ ਟਫ ਕੰਪੀਟੀਸ਼ਨ ਹੈ।
ਹੂੰ
ਅਹ ਸ਼ਾਲੀ ਵੀਰਾ ਹੋ ਗਿਆ, ਅਹ ਸ਼ਿਲਪਾ ਸ਼ਿੰਦੇ ਮੈਮ ਹੋ ਗਏ, ਅਹ ਆਸਿਮ ਰਿਆਜ਼ ਹੋ ਗਿਆ, ਕਸ਼ਮੀਰ ਵੀਰਾ ਹੋ ਗਿਆ, ਮਤਲਬ ਹੋਰ ਵੀ ਜਿਹੜੇ ਵੀ ਹੈਗੇ ਸਾਰੇ ਪੂਰੇ ਟਫ ਨੇ, ਐਵੇਂ ਦਾ ਕੋਈ ਸੌਰਟਡ ਜਿਹਾ ਨਹੀਂ ਹੈਗਾ, ਮਤਲਬ ਸਾਰੇ ਮੈਂਟਲੀ ਪ੍ਰਿਪੇਅਰ ਹੋ ਕੇ ਆਏ ਹੋਏ ਨੇ।
ਜੀ। ਹੂੰ ਹੂੰ ਹੂੰ
ਬਾਕੀ ਬੰਬੇ ਵਾਲਿਆਂ ਨੂੰ ਨਾ ਸਵਿਮਿੰਗ ਆਉਂਦੀ ਹੈ, ਸਾਨੂੰ ਪੰਜਾਬੀਆਂ ਨੂੰ ਆਉਂਦੀ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਬਚਪਨ ਤੋਂ ਹੀ ਸਵਿਮਿੰਗ ਕਰਦੇ ਰਹਿੰਦੇ ਆ, ਮੈਂ ਦੇਖਿਆ ਇਹਨਾਂ ਨੂੰ ਚੰਗੀ ਤਰ੍ਹਾਂ ਸਵਿਮਿੰਗ ਆਉਂਦੀ ਹੈ।
ਹਾਂ।
ਉਹ ਚ ਮੈਂ ਥੋੜਾ ਜਿਹਾ ਇੱਧਰ ਉੱਧਰ ਹੋ, ਬਟ ਇਸ ਵਾਰ ਟਰੋਫੀ ਮਿਲਦੀ ਆਊ।
ਨਹੀਂ, ਕਾਫੀਆਂ ਨੂੰ ਨਹੀਂ, ਮੈਂ ਮੈਂ ਦੇਖਿਆ ਕਾਫੀਆਂ ਨੂੰ ਸਵਿਮਿੰਗ ਨਹੀਂ ਆਉਂਦੀ। ਇਹਨਾਂ ਚੋਂ ਵੀ ਕਾਫੀ ਹੋਣਗੇ ਜਿਹਨਾਂ ਨੂੰ ਸਵਿਮਿੰਗ ਨਹੀਂ ਆਉਂਦੀ, ਲਾਈਕ ਬਟ ਹਾਂ ਤੇ ਉਹ ਹੈਗਾ।
ਹਾਂ ਹਾਂ ਹਾਂ, ਬਟ ਇਸ ਵਾਰ ਇਸ ਵਾਰ ਟਰੋਫੀ ਗੋਬਿੰਦਗੜ੍ਹ ਆਊਗੀ ਤੇ ਏਅਰ ਏਅਰਪੋਰਟ ਤੇ ਤੁਸੀਂ ਮਿਲਣਾ।
ਰਹਿਣ ਦਿਓ। ਮੇ- ਮੇਰੀ ਮੇਰੀ ਟੀਮ ਤਾਂ ਇਸ ਵਾਰ ਵੀ ਆਈ ਸੀ, ਸਾਡੇ ਸਾਡੇ ਕੋਲ ਪੂਰਾ ਕੈਪਚਰਡ ਹੈਗਾ ਆ। ਬਟ ਅਭਿਸ਼ੇਕ ਇੱਥੇ ਆ ਕੇ ਕਿੱਥੇ ਮਿਲਦਾ ਸਾਨੂੰ? <laughs>
ਸਰ ਮੈਂ ਸੱਚੀ ਗੱਲ ਦੱਸਾਂ, ਜਦ ਮੈਂ ਘਰੇ ਆਉਂਦਾ ਨਾ,
ਮੈਂ ਅਭਿਸ਼ੇਕ ਮੈਨੂੰ ਤਾਂ ਲਾਂਭ ਕਹਿੰਦੇ ਪੰਜਾਬੀਆਂ ਨੂੰ ਲਾਂਭਾ ਦੇਣ ਦਾ ਮੌਕਾ ਚਾਹੀਦਾ ਹੁੰਦਾ ਨਾ, ਬਸ ਮੇਰੇ ਕੋਲ ਉਹ ਹੈਗੇ ਨੇ।
ਬਟ ਮੈਂ ਲਾਂਬਾ ਨਹੀਂ ਦਿੰਦਾ, ਪਤਾ ਕੀ ਹੈ, ਮੈਂ ਮੈਂ ਤਾਂ ਬਲਕਿ ਟਾਈਮ ਦੇਣਾ ਚਾਹੁੰਦਾ ਹੁੰਦਾ ਤੁਹਾਨੂੰ। ਉਸ ਦਿਨ ਵੀ ਮੈਂ ਟਾਈਮ ਦੇ ਰਿਹਾ ਸੀ, I think ਉਹ ਟਾਈਮ ਦਾ ਥੋੜਾ ਇੱਧਰ ਉੱਧਰ ਹੋ ਗਿਆ।
ਹੂੰ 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 ਜੀ ਜੀ।
ਬਟ ਮੈਂ ਘਰੇ ਆਉਂਦਾ ਨਾ, ਮੈਂ ਦੀਦੀ ਕੋਲ ਜਾਂਦਾ ਲੁਧਿਆਣੇ, ਫਿਰ ਮੈਂ ਨਾਨਾ ਨਾਨੀ ਕੋਲ ਜਾਂਦਾ, ਮੰਮੀ ਪਾਪਾ ਕੋਲ ਤਾਂ ਚਲੋ ਜਾਈ ਨੇ।
ਬਿਲਕੁਲ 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 ਬਿਲਕੁਲ। ਜੀ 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 ਜੀ। ਹੂੰ
ਤੇ ਤਿੰਨ ਜਗ੍ਹਾ ਤੇ ਮੇਰਾ ਜਾਣਾ ਬਹੁਤ ਇੰਪੋਰਟੈਂਟ ਹੁੰਦਾ, ਆਸ਼ੀਰਵਾਦ ਲੈਣਾ ਬਹੁਤ ਇੰਪੋਰਟੈਂਟ ਹੁੰਦਾ। ਉਹ ਤੋਂ ਬਾਅਦ ਮੇਰੇ ਵਾਪਸ ਬੰਬੇ ਆਉਣ ਦਾ ਟਾਈਮ,
ਬਿਲਕੁਲ ਬਿਲਕੁਲ।
ਮੈਨੂੰ ਪਤਾ ਮੈਨੂੰ ਪਤਾ ਬਹੁਤ ਹੈਕਟਿਕ ਹੁੰਦਾ ਤੁਹਾਡਾ ਸਕੇਜੂਲ ਜਦ ਵੀ ਤੁਸੀਂ ਆਉਂਦੇ ਹੋ, ਬਟ ਜਿਸ ਤਰ੍ਹਾਂ ਦਾ ਪਿਆਰ ਅਭਿਸ਼ੇਕ ਮਿਲਿਆ ਆ, ਇੱਕ ਬਲੇਸਿੰਗ ਹੈਗੀ ਹੈ, ਹੈ ਨਾ? ਲੇਕਿਨ ਨਾ ਇਹਦੇ ਨਾਲ ਨਾਲ ਇੱਕ ਰਿਸਪੌਂਸਿਬਿਲਿਟੀ ਵੀ ਆਉਂਦੀ ਹੈ ਕਿ ਹਾਂ ਯਾਰ, ਜਿਹੜੇ ਲੋਕ ਸਾਨੂੰ ਫੋਲੋ ਕਰ ਰਹੇ ਨੇ ਉਹਨਾਂ ਨੂੰ ਅਸੀਂ ਇਨਫ ਕੰਟੈਂਟ ਦਈਏ ਤਾਂ ਕਿ ਉਹ ਸਾਡੇ ਨਾਲ ਜੁੜੇ ਰਹਿਣ। ਇਹਦਾ ਪ੍ਰੈਸ਼ਰ ਹੈਗਾ?
ਅਹ ਨਹੀਂ, ਕੰਟੈਂਟ ਨਹੀਂ, ਬਟ ਹਾਂ, ਅੱਛਾ ਪਰਫਾਰਮ ਕਰਨ ਦਾ ਪ੍ਰੈਸ਼ਰ ਹੈ ਇਸ ਵਾਰ।
ਹੂੰ ਹੂੰ
ਬਿਗ ਬਾਸ ਵੇਲੇ ਕੋਈ ਪ੍ਰੈਸ਼ਰ ਨਹੀਂ ਸੀ, ਮੈਂ ਨਵਾਂ ਸੀਗਾ, ਮੈਂ ਆਪਣੀ ਜਗ੍ਹਾ ਬਣਾ ਰਿਹਾ ਸੀ।
ਹੂੰ ਹੂੰ
ਹੁਣ ਥੋੜੇ ਜਿਹੇ ਲੋਕ ਜਾਣਦੇ ਹੈ ਤੇ ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ।
ਹੂੰ
ਉਹ ਮੇਰੇ ਲਈ ਪ੍ਰੇ ਕਰ ਰਹੇ ਹੈ ਕਿ ਹਾਂ, ਇਸ ਵਾਰ ਅਭਿਸ਼ੇਕ ਭਾਈ ਜੀਤਨੇ ਚਾਹੀਏ।
ਜੀ
ਤਾਂ ਕਰਕੇ ਮੈਂ ਆਪਣੇ ਆਪ ਆਪਣੇ ਆਪ ਲਈ ਤਾਂ ਕਰਨਾ ਚਾਹੁੰਦਾ। ਮੈਂ ਆਪਣੇ ਅਵੇਂਜਰਸ, ਮੇਰੇ ਫੈਨਸ ਜਿਹੜੇ ਉਹਨਾਂ ਲਈ, ਮੈਂ ਆਪਣੀ ਫੈਮਿਲੀ ਲਈ। ਮੇਰੀ ਫੈਮਿਲੀ ਚਾਹੁੰਦੀ ਕਿ ਇਸ ਵਾਰ ਜੇ ਟਰੋਫੀ ਨਾ ਆਈ ਨਾ, ਬਹੁਤ ਕੁੱਟਾਂਗੇ ਤੈਨੂੰ।
<laughs>
ਇਸ ਵਾਰ ਟਰੋਫੀ ਗੋਬਿੰਦਗੜ੍ਹ ਗੋਬਿੰਦਗੜ੍ਹ ਆਊਗੀ ਇਸ ਵਾਰ, ਜੈ ਮਾਤਾ ਦੀ।
ਚਲੋ, ਅਸੀਂ ਉਮੀਦ ਕਰਾਂਗੇ ਕਿ ਤੁਸੀਂ ਟਰੋਫੀ ਜ਼ਰੂਰ ਲਿਫਟ ਕਰੋ ਤੇ ਤੁਹਾਨੂੰ ਬਹੁਤ ਸਾਰਾ ਪਿਆਰ ਮਿਲੇ ਤੇ ਤੁਸੀਂ ਪਰਫਾਰਮ ਕਰਨ ਦੇ ਨਾਲ ਨਾਲ ਬਹੁਤ ਸਾਰਾ ਐਂਟਰਟੇਨਮੈਂਟ ਵੀ ਸਾਨੂੰ ਇਸੇ ਤਰ੍ਹਾਂ ਦਿੰਦੇ ਰਹੋ।
ਪਲੀਜ਼ ਪ੍ਰੇ ਕਰਿਓ।
ਤੇ ਹੁਣ ਜਦ ਤੁਸੀਂ ਆਉਂਗੇ ਫਿਰ ਆਪਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਹੁਣ ਤਾਂ ਮੌਕਾ ਅਸੀਂ ਲੱਭ ਹੀ ਲਵਾਂਗੇ, ਹੈ ਨਾ?
ਪੱਕਾ ਪੱਕਾ। ਇਸ ਵਾਰ ਮੈਂ ਆਉਂਗਾ ਤਾਂ ਮੈਂ ਸਪੈਸ਼ਲੀ ਤੁਹਾਡੇ ਲਈ ਟਾਈਮ ਕੱਢੂੰਗਾ ਤੇ ਮੈਂ ਤੁਹਾਡੇ ਆਫਿਸ ਆਉਂਗਾ ਪੱਕਾ।
<laughs> Thank you, thank you ਭਾਜੀ,
ਮੈਂ ਹੁਣੇ ਦੱਸ ਵੀ ਰਿਹਾ ਸੀ ਇਹਨਾਂ ਨੂੰ, ਮੈਂ ਕਿਹਾ ਯਾਰ ਮਿਲ ਨਹੀਂ ਪਾਏ ਹਮ ਫਿਰ ਸੇ, ਬਟ ਮੈਂ ਖਤਰੋਂ ਪੋਸਟ ਖਤਰੋਂ ਮੈਂ ਪੱਕਾ ਤੁਹਾਡੇ ਕੋਲ ਆਉਂਗਾ ਤੇ ਸਪੈਸ਼ਲ ਇੰਟਰਵਿਊ ਤੁਹਾਡੇ।
Thank you ਭਾਜੀ, thank you. ਤੇ ਅਸੀਂ ਉਮੀਦ ਕਰਾਂਗੇ ਕਿ ਅਸੀਂ ਤੁਹਾਡੇ ਜਿਹੜੇ ਕਹਿੰਦੇ ਨਾ ਕਿ ਸਕਸੈਸ ਦੀਆਂ ਗੱਲਾਂ ਕਰੀਏ ਉਸ ਵੇਲੇ ਵੀ, ਤੇ ਸਾਡਾ ਕਹਿੰਦੇ ਪੰਜਾਬੀ ਮੁੰਡਾ ਇੱਕ ਵਾਰ ਖਤਰੋਂ ਦੇ ਵਿੱਚ ਵੀ ਘੈਂਟ ਕੰਮ ਕਰਕੇ ਆਵੇ। Thank you so much ਤੇ ਆਲ ਦਾ ਬੈਸਟ ਭਾਜੀ।
Thank you, thank you, thank you Bhai,
Thank you ਵੀਰੇ, thank you ਵੀਰੇ, ਆਲ ਦਾ ਬੈਸਟ।
thank you, thank you.
ਵਧੀਆ ਵਧੀਆ ਕਰਕੇ ਆਇਓ, ਠੀਕ ਹੈ?
ਹਾਂ, ਨਾ ਨਾ, ਜਿੱਤ ਕੇ ਆਉਂਗਾ, ਦੇਖਿਓ ਇਸ ਵਾਰ, ਜੈ ਮਾਤਾ ਦੀ।
ਘੈਂਟ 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 ਭਾਜੀ, <laughs> ਟੇਕ ਕੇਅਰ ਭਾਜੀ, ਟੇਕ ਕੇਅਰ ਜੀ, ਟੇਕ ਕੇਅਰ।
ਚਲੋ ਠੀਕ ਹੈ।